ਉਹ ਕਿਸ ਅਵਸਥਾ ਵਿੱਚ ਧਿਆਨ ਵਿੱਚ ਦੇਖਦਾ ਹੈ ਤੇ ਸੁਣਦਾ ਹੈ। ਕਿਉਂਕਿ ਜਿੱਥੇ ਆਪਾਂ ਵੀ ਜਾ ਰਹੇ ਹਾਂ ਸਾਰੇ, ਆਪਾਂ ਵੀ ਗੁਰਮੁਖ ਬਣਨਾ ਹੈ ਸਾਰਿਆਂ ਨੇ। ਲੋਇਣ ਰਤੇ ਲੋਇਣੀ, ਕੰਨੀ ਸੁਰਤ ਸਮਾਏ, ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜਾਓ। ਵੀ ਜਦੋਂ ਗੁਰਮੁਖ ਨੇ ਦ੍ਰਿਸ਼ਟੀ ਦੁਆਰਾ ਦੇਖਿਆ ਹੈ ਸੱਚ ਨੂੰ, ਉਸ ਦੇ ਨੇਤਰਾਂ ਵਿੱਚ ਲਾਲ ਰੰਗ ਭਾਵ ਮਜੀਠ ਦਾ ਰੰਗ ਉਹ ਚੜ੍ਹਨਾ ਸ਼ੁਰੂ ਹੋ ਗਿਆ। ਸਰਵਣਾਂ ਦੇ ਦੁਆਰਾ ਨਾਮ ਸੁਣਨਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਇੱਥੇ ਫਿਰ ਗੁਰਮੁਖ ਜਦੋਂ ਹੁਣ ਦੇਖ ਕੇ ਉਸ ਦਾ ਮਨ ਟਿਕ ਜਾਂਦਾ ਹੈ, ਭਾਵ ਮੰਨ ਜਾਂਦਾ ਹੈ, ਉਹ ਫਿਰ ਪਰਮਾਤਮਾ ਦੇ ਗੁਣ ਗਾਉਣ ਲੱਗ ਪੈਂਦਾ ਹੈ। ਇੱਥੇ ਜਾ ਕੇ ਮਹਾਰਾਜ ਕਹਿੰਦੇ ਨੇ, ਜਬ ਦੇਖਾਂ ਤਬ ਗਾਵਾਂ, ਤਉ ਜਨ ਧੀਰਜ ਪਾਵਾਂ। ਉਸ ਦੇ ਮਨ ਨੂੰ ਸੰਤੋਖ ਆ ਜਾਂਦਾ ਹੈ। ਅੱਖੀਂ ਸੰਤੋਖੀਆਂ ਇੱਕ ਲਿਵ ਲਾਏ, ਮਨ ਸੰਤੋਖਿਆ ਦੂਜਾ ਭਾਉ ਗਵਾਏ। ਮਨ ਵਿੱਚੋਂ ਦਵੈਤ ਨਿਕਲ ਗਈ, ਈਰਖਾ ਖਤਮ ਹੋ ਗਈ। ਅੱਖਾਂ ਵਿੱਚੋਂ ਦੂਸਰਾ ਦੇਖਣਾ ਬੰਦ ਹੋ ਗਿਆ, ਜੋਤ ਦਿਸਣ ਲੱਗੀ। ਕੰਨਾਂ ਦੁਆਰਾ ਦੂਸਰੀਆਂ ਗੱਲਾਂ ਸੁਣਨਾ ਬੰਦ ਹੋ ਗਿਆ, ਅਨਹਦ ਬਾਣੀ ਸੁਣਨ ਲੱਗੀ। ਇਸ ਤਰ੍ਹਾਂ ਗੁਰਮੁਖ ਜਿਹੜਾ ਹੈ, ਉਸ ਦਾ ਮਨ ਵੀ ਸੰਤੋਖਿਆ ਗਿਆ ਤੇ ਉਸ ਦੀਆਂ ਗਿਆਨ ਇੰਦਰੀਆਂ ਵੀ ਸੰਤੋਖੀਆਂ ਗਈਆਂ।